ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ ਨੇ ਇੱਕ ਬਹੁਤ ਵੱਡਾ ਟਰਨ ਲਿਆ ਹੈ, ਯੂ ਟਰਨ ਲਿਆ ਹੈ, ਉਹਦੇ ਬਾਰੇ 'ਚ ਗੱਲ ਕਰਨ ਲੱਗੇ ਹਾਂ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜੁੱਤੀ ਜੁੱਤੀ ਕੀ ਚੀਜ਼ ਹੁੰਦੀ ਔਰ ਕੀ ਕੀ ਕਰ ਕਰਵਾ ਦਿੰਦੀ ਹੈ, ਜੁੱਤੀ ਦਾ ਡਰ ਕੀ ਹੁੰਦਾ ਔਰ ਜੁੱਤੀ ਦਾ ਦਮ ਕੀ ਹੁੰਦਾ, ਇਹ ਭਾਰਤ ਦੇ ਇਸ ਯੂ ਟਰਨ ਤੋਂ ਸਾਹਮਣੇ ਆ ਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਮਰੀਕਾ ਨੇ ਦੋ ਤਰੀਕ ਤੋਂ ਉਹਨਾਂ ਸਾਰੇ ਦੇਸ਼ਾਂ ਦੇ ਖਿਲਾਫ ਡਬਲ ਟੈਰਿਫ ਲਾਉਣ ਦੀ ਧਮਕੀ ਦਿੱਤੀ ਸੀ Trump ਨੇ, ਜਿਹੜੇ ਉਹਦੀਆਂ ਚੀਜ਼ਾਂ ਤੇ ਜ਼ਿਆਦਾ ਟੈਰਿਫ ਲਾਉਂਦੇ ਆ। ਹਾਲੇ ਦੋ ਤਰੀਕ ਆਉਣੀ ਆ, ਉਹ ਤੋਂ ਪਹਿਲਾਂ ਹੀ ਭਾਰਤ ਨੇ ਟਰਨ ਲੈ ਲਿਆ। ਜੁੱਤੀ ਦੇ ਡਰ ਤੋਂ ਇੱਕ ਬਹੁਤ ਵੱਡਾ ਕੰਮ ਕਰਨ ਜਾ ਰਹੀ ਆ ਸਰਕਾਰ। ਆਨਲਾਈਨ ਇਸ਼ਤਿਹਾਰਾਂ ਤੇ ਲਗਾਈ ਜਾਂਦੀ ਛੇ ਪਰਸੈਂਟ ਦੀ ਸਮਾਨਤਾ ਲੇਵੀ ਨੂੰ ਹਟਾਉਣ ਦਾ ਪ੍ਰਸਤਾਵ ਲਿਆ ਪ੍ਰਸਤਾਵ ਲੈ ਆਂਦਾ। ਇਹ ਟੈਕਸ ਗੂਗਲ ਅਤੇ ਮੈਟਾ ਵਰਗੀਆਂ ਕੰਪਨੀਆਂ ਤੇ ਲਗਾਇਆ ਜਾਂਦਾ। ਆਮ ਤੌਰ ਤੇ ਇਹਨੂੰ ਗੂਗਲ ਟੈਕਸ ਕਹਿੰਦੇ ਜ਼ਿਆਦਾਤਰ। ਇੱਕ ਅਪ੍ਰੈਲ ਤੋਂ ਹਟਾਉਣ ਬਾਰੇ ਗੱਲ ਚੱਲ ਰਹੀ ਆ। ਇਹਦਾ ਮਤਲਬ ਹੈ ਕਿ ਇਹ ਟੈਕਸ Trump ਦੇ ਟੈਰਿਫ ਲਾਗੂ ਹੋਣ ਤੋਂ ਪਹਿਲਾਂ ਹਟ ਜਾਏਗਾ। ਮੰਨਿਆ ਜਾ ਰਿਹਾ ਕਿ ਇਹ ਕਦਮ Trump ਨੂੰ ਖੁਸ਼ ਕਰਨ ਲਈ ਚੁੱਕਿਆ ਜਾ ਰਿਹਾ, ਕਿਉਂਕਿ Trump ਨੇ ਧਮਕੀ ਦਿੱਤੀ ਸੀ ਜੇਕਰ ਕੋਈ ਵੀ ਦੇਸ਼ ਅਮਰੀਕੀ ਕੰਪਨੀਆਂ ਤੇ, ਤਕਨੀਕੀ ਕੰਪਨੀਆਂ ਤੇ ਡਿਜੀਟਲ ਟੈਕਸ ਲਗਾਉਂਦਾ ਤਾਂ ਦੋ ਅਪ੍ਰੈਲ ਨੂੰ ਉਹ ਜਵਾਬੀ ਕਾਰਵਾਈ ਕਰਨਗੇ ਤੇ ਟੈਰਿਫ ਲਗਾ ਦੇਣਗੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੋਮਵਾਰ ਨੂੰ ਸੰਸਦ 'ਚ ਵਿੱਤ ਬਿੱਲ ਉਨਾਹਠ ਸੋਧਾਂ ਪੇਸ਼ ਕੀਤੀਆਂ। ਸੀਤਾਰਮਨ ਨੇ ਸੋਮਵਾਰ ਨੂੰ ਸੰਸਦ ਵਿੱਚ ਵਿੱਤ ਬਿੱਲ ਵਿੱਚ ਉਨਾਹਠ ਸੋਧਾਂ ਪੇਸ਼ ਕੀਤੀਆਂ। ਇਹ ਵਿਵਸਥਾ ਉਹਨਾਂ ਸੋਧਾਂ ਵਿੱਚ ਸ਼ਾਮਲ ਸੀ। ਸਮਾਨਤਾ ਲੇਵੀ ਨੂੰ ਹਟਾਉਣ ਦਾ ਪ੍ਰਸਤਾਵ ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰ ਸਮਝੌਤੇ ਦੀ ਗੱਲਬਾਤ ਦੌਰਾਨ ਆਇਆ ਹੈ। ਦੋ ਅਪ੍ਰੈਲ ਤੋਂ ਲਾਗੂ ਹੋਣ ਵਾਲੇ ਸੰਭਾਵੀ ਪਰਸਪਰ ਟੈਰਿਫਾਂ ਤੋਂ ਬਚਣਾ ਚਾਹੁੰਦਾ ਹੈ ਭਾਰਤ। ਸਰਕਾਰ ਨੇ ਸਮਾਨਤਾ ਲੇਵੀ ਦੇ ਬਦਲੇ ਇਨਕਮ ਟੈਕਸ ਐਕਟ ਤਹਿਤ ਇਹਨਾਂ ਕੰਪਨੀਆਂ ਨੂੰ ਦਿੱਤੀਆਂ ਗਈਆਂ ਛੋਟਾਂ ਨੂੰ ਹਟਾਉਣ ਦਾ ਵੀ ਪ੍ਰਸਤਾਵ ਰੱਖਿਆ ਹੈ। ਈ ਬੀ ਆਈ ਦੇ ਸੀਨੀਅਰ ਸਲਾਹਕਾਰ ਸੁਧੀਰ ਕਪਾੜੀਆ ਨੇ ਕਿਹਾ, ਇਕੁਆਲਾਈਜ਼ ਲੇਵੀ ਲੇਵੀ ਨੂੰ ਹਟਾਉਣਾ ਭਾਰਤ ਸਰਕਾਰ ਦਾ ਇੱਕ ਚੰਗਾ ਕਦਮ ਹੈ, ਕਿਉਂਕਿ ਜ਼ਿਆਦਾ ਮਾਲੀਆ ਪੈਦਾ ਨਹੀਂ ਕਰ ਰਿਹਾ ਸੀ ਅਤੇ ਅਮਰੀਕੀ ਪ੍ਰਸ਼ਾਸਨ ਲਈ ਇੱਕ ਵੱਡਾ ਝਟਕਾ ਵੀ ਸਾਬਤ ਹੋ ਰਿਹਾ ਸੀ। Trump ਉਹ ਬੰਦਾ ਵਾ ਜਿਹਨੇ ਕਿਸੇ ਚੀਜ਼ ਦੀ ਵੀ ਪਰਵਾਹ ਕੀਤੇ ਬਿਨਾਂ ਉਹ ਫੈਸਲੇ ਲਏ ਆ। ਬੇਸ਼ੱਕ ਉਹ ਫੈਸਲੇ ਆਤਮਘਾਤੀ ਹੀ ਕਿਉਂ ਨਾ ਹੋਣ, ਪਰ ਹਿਲਾ ਕੇ ਉਹਨੇ ਸਾਰਿਆਂ ਨੂੰ ਰੱਖ ਦਿੱਤਾ। ਇਹਨੇ Trump ਦੇ ਫੈਸਲੇ ਹੀ ਆ ਜਿਨ੍ਹਾਂ ਦੇ ਵਿੱਚ ਰਸ਼ੀਆ ਦੇ ਨਾਲ ਉਹਨੇ ਮੇਲ ਜੋਲ ਵਧਾਇਆ ਵਾ। ਭਾਰਤ ਅਮਰੀਕਾ ਨੂੰ ਮੂੰਹ ਦਿਖਾ ਕੇ, ਮੂੰਹ ਚਿੜਾ ਕੇ ਰਸ਼ੀਆ ਤੋਂ ਤੇਲ ਦਿੰਦਾ ਰਿਹਾ, ਕਹਿੰਦਾ ਕਿ ਰਸ਼ੀਆ ਸਾਡਾ ਮਿੱਤਰ, ਤੇ ਅਮਰੀਕਾ ਨੇ ਰਸ਼ੀਆ ਨੂੰ ਹੀ ਆਪਣੇ ਪਾਲੇ 'ਚ ਕਰ ਲਿਆ। ਆਉਣ ਵਾਲੇ ਦਿਨ ਕਾਫੀ ਖਤਰਨਾਕ ਹੋ ਸਕਦੇ ਆ ਭਾਰਤ ਲਈ। ਅਮਰੀਕਾ ਤੇ ਰਸ਼ੀਆ ਇੱਕ ਗੁੱਟ ਬਣਾਉਣ ਜਾ ਰਹੇ।
ਔਰ ਇਹਦੇ 'ਚ ਭਾਰਤ ਵਰਗੇ ਜਿਹੜੇ ਆ ਨਾ, ਉਹ ਰਗੜੇ ਜਾਣਗੇ। ਜੁੱਤੀ ਦਾ ਅਸਰ ਤਾਂ ਤੁਸੀਂ ਦੇਖ ਹੀ ਲਿਆ ਕਿ Trump ਦੀ ਜੁੱਤੀ ਨੇ ਕੀ ਕੀ ਕਰਵਾਤਾ ਭਾਰਤ ਤੋਂ। ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਹੀ ਜਾਊਗਾ ਕੀ ਹੁੰਦਾ।